ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ 2-3 ਦਿਨ ਤੋਂ ਮੁੱਦਾ ਭਖ ਰਿਹਾ vishavdeep singh Fazilka ਦਾ, ਜੋ ਕਿ ਨੌਜਵਾਨ ਐਸਸੀ ਸਮਾਜ ਦੇ ਨਾਲ ਸੰਬੰਧ ਰੱਖਦਾ ਤੇ ਉਹਦਾ ਜਿਹੜਾ ਮੁੱਦਾ ਆ, ਉਹਦੇ ਉੱਤੇ FIR ਜਿਹੜੀ ਹੋਈ ਆ ਵੱਖ-ਵੱਖ ਧਾਰਾਵਾਂ ਦੇ ਤਹਿਤ, ਉਹ ਚੱਲ ਰਹੀ ਆ ਤੇ ਬਹੁਤ ਸਾਰੇ ਸੱਜਣ ਉਹਦੀ ਹਮਾਇਤ ਕਰ ਰਹੇ ਆ। ਤੇ ਮੈਂ ਹਜੇ ਤੱਕ ਲੱਖੇ ਸਿਧਾਣੇ ਨੂੰ ਨਹੀਂ ਵੇਖਿਆ ਕਿ ਉਹਨਾਂ ਦੇ ਪੱਖ ਵਿੱਚ ਬੋਲਣ, ਨਾ ਹੀ ਕਿਸੇ ਕਿਸਾਨ ਜਥੇਬੰਦੀ ਨੇ ਉਹਨਾਂ ਦੇ ਹੱਕ ਦੇ ਵਿੱਚ ਕੋਈ ਆਵਾਜ਼ ਚੁੱਕੀ ਆ। ਕਿਉਂਕਿ ਜਦੋਂ ਤੁਸੀਂ ਵੇਖਿਆ ਹੋਣਾ bhana sidhu ਦੀ ਗੱਲ ਹੋਈ ਸੀ, ਉਦੋਂ ਬਹੁਤ ਸਾਰੇ ਲੋਕ ਉੱਥੇ ਕੋਟਦੂਨੇ ਪਿੰਡ ਦੇ ਵਿੱਚ ਤੁਸੀਂ ਵੇਖਿਆ ਕਿ ਕਿੰਨਾ ਵੱਡਾ ਇਕੱਠ ਹੋ ਗਿਆ ਸੀ, ਹੈ ਨਾ। ਅਤੇ ਕਿਸਾਨ ਮਜ਼ਦੂਰ ਵੀ ਜਿਹੜੇ ਕਿਸਾਨਾਂ ਦੇ ਪਿੱਛੇ ਲੱਗਦੇ ਜਾਂ ਉਹਨਾਂ ਦੀ ਗੱਲਬਾਤ ਸੁਣਦੇ ਆ, ਉਹਨਾਂ ਦੇ ਨਾਲ ਗਏ ਤਾਂ ਕਿ ਜਿਹੜਾ ਬੰਦਾ ਅਰੈਸਟ ਹੋਇਆ ਸੀ ਉਹ ਬਾਹਰ ਆ ਸਕੇ। ਅਤੇ ਗੱਲ ਉਹੀ ਹੋਈ, ਬਾਅਦ ਵਿੱਚ bhana sidhu ਜਲਦੀ ਹੀ ਬਾਹਰ ਆ ਗਿਆ ਸੀ। ਅਤੇ ਵੀਰ ਜੀ, ਗੱਲ ਇੱਦਾਂ ਕਿ ਉਦੋਂ ਵਿਸ਼ਵਦੀਪ ਵੀ ਵੱਧ ਚੜ੍ਹ ਕੇ ਉੱਥੇ ਗਿਆ ਸੀ, ਲੋਕਾਂ ਨੇ ਉਹਦੀਆਂ ਗੱਲਾਂ ਵੀ ਸੁਣੀਆਂ, ਉਹਦਾ ਜਿਹੜਾ ਪ੍ਰਚਾਰ ਭਾਸ਼ਣ ਜਿਹੜਾ ਕੀਤਾ ਉਹ ਅੱਜ ਵੀ ਨੈੱਟ ਦੇ ਉੱਤੇ ਤੁਸੀਂ ਵੇਖ ਸਕਦੇ ਜੇ ਕੱਢ ਕੇ ਕਿ ਵਿਸ਼ਵਦੀਪ ਬੜੇ ਖੁੱਲ੍ਹੇ ਸੁਭਾਅ ਦੇ ਨਾਲ ਉੱਥੇ ਬੋਲਿਆ ਅਤੇ bhana sidhu ਦੇ ਹੱਕ ਦੇ ਵਿੱਚ ਬੋਲਿਆ। ਅਤੇ bhana sidhu ਮੈਨੂੰ ਲੱਗਦਾ ਕਿਤੇ ਬਾਹਰ ਇੰਗਲੈਂਡ ਜਾਂ ਕਿਤੇ ਕੈਨੇਡਾ, ਕਿਤੇ ਵੱਖਰੀ ਸਟੇਟ, ਵੱਖਰੇ ਦੇਸ਼ ਦੇ ਵਿੱਚ ਹੈਗਾ ਆ, ਅਤੇ ਚਲੋ ਉੱਥੋਂ ਬੋਲਦਾ ਪਿਆ ਥੋੜ੍ਹਾ ਬਹੁਤ। ਪਰ ਜਿੱਦਾਂ ਹੋਰ ਕਈ ਵੱਡੇ ਜਿਹੜੇ ਯੂਟਿਊਬਰ ਆ, ਜਿੱਦਾਂ ਰਫਤਾਰ ਰਾਏ ਵੀ ਨਹੀਂ ਕੁਝ ਬੋਲਿਆ, ਹੈ ਨਾ, ਅਤੇ ਹੋਰ ਵੀ ਕਈ ਬੰਦੇ, ਭਾਨੇ ਸਿੱਧੂ ਦੀ ਵੀ, ਆਪਣੇ ਲੱਖੇ ਸਿਧਾਣੇ ਨੇ ਵੀ ਕੁਝ ਬੋਲਿਆ ਨਹੀਂ ਆ। ਅਤੇ ਵੀਰ ਜੀ, ਹੱਥ ਜੋੜ ਕੇ ਬੇਨਤੀ ਆ ਕਿ ਜੇ ਕੋਈ ਗਰੀਬ ਤੁਹਾਡੇ ਨਾਲ ਤੁਰਿਆ ਸੀ ਤਾਂ ਅੱਜ ਤੁਹਾਡੀ ਵਾਰੀ ਆ, ਠੀਕ ਆ, ਪਹਿਲ ਉਹਨੇ ਕੀਤੀ, ਹੁਣ ਤੁਹਾਡੀ ਵਾਰੀ ਆ। ਉਦੋਂ lakha sidhana ਵੀਰ ਫੋਨ ਕਰਕੇ, ਉਹਦੀ ਫੋਨ ਦੀ ਰਿਕਾਰਡਿੰਗ ਤੁਸੀਂ ਸੁਣੀ ਨਹੀਂ ਕਿ ਯਾਰ ਖਿੱਚ ਦੇ ਕੰਮ ਨੂੰ, ਕੋਈ ਗੱਲ ਨਹੀਂ, ਤੇਰੇ ਨਾਲ ਆ। ਪਰ ਇੱਥੋਂ ਕਈ ਵਾਰੀ ਦੁੱਖ ਹੁੰਦਾ ਕਿ ਯਾਰ ਜਿਹੜੇ ਬੰਦੇ ਦੇ ਨਾਲ ਤੁਰਿਆ ਹੋਵੇ ਬੰਦਾ ਅਤੇ ਅੱਜ ਉਹਦੇ ਨਾਲ ਕੋਈ ਨਹੀਂ ਤੁਰ ਰਿਹਾ। ਇਹ ਕਰਕੇ ਬੇਨਤੀ ਆ ਕਿ ਉਹਦੇ ਨਾਲ ਤੁਰਨ, ਘੱਟੋ ਘੱਟ ਉਹਦੀ ਆਵਾਜ਼ ਬੁਲੰਦ ਕਰਨ ਨੈੱਟ 'ਤੇ। ਜਦੋਂ ਨੈੱਟ 'ਤੇ ਆਵਾਜ਼ ਬੁਲੰਦ ਹੁੰਦੀ ਤਾਂ ਲੋਕਾਂ ਨੂੰ ਪਤਾ ਲੱਗਦਾ ਹੈ। ਲੱਖ ਲੱਖ, 2-2 ਲੱਖ, 4-4 ਲੱਖ, 5-5 ਲੱਖ ਇਹਨਾਂ ਦੇ ਫੋਲੋਅਰ ਹੈਗੇ ਆ, ਅਤੇ ਉਹ ਵੀਰ ਦੀ ਗੱਲ ਚੁੱਕੋ ਤਾਂ ਕਿ ਪਤਾ ਲੱਗ ਸਕੇ ਸਾਰਿਆਂ ਨੂੰ ਕਿ ਵੀਰ ਦੇ ਨਾਲ ਧੱਕਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।